ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੀਐਮ ਭਗਵੰਤ ਮਾਨ ਨੇ ਕੀਤੀ ਪ੍ਰੈਸ ਕਾਨਫਰੰਸ ਔਰ ਸੁਖਬੀਰ ਸਿੰਘ ਬਾਦਲ ਦੇ ਪੈਸਿਆਂ ਦੀਆਂ ਦੱਥੀਆਂ ਤੇ ਡੀਜ਼ਲ ਦੇਣ ਦੇ ਪੋਲ ਖੋਲੇ, ਮੁਕੰਮਲ ਕਹਾਣੀ ਜਿਹੜੀ ਉਹ ਬਿਆਨ ਕੀਤੀ। ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਤੇ ਬੜੀ ਹੀ ਅਹਿਮ ਖਬਰ ਦੇਖਣ ਜਾ ਰਹੇ ਹੋ, ਕਿਉਂਕਿ Bikram Singh Majithia ਔਰ ਦੂਜੇ ਪਾਸੇ Sukhbir Singh Badal, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਪੋਲ ਖੁੱਲ ਚੁੱਕੀ ਹੈ, ਚੰਗੀ ਤਰ੍ਹਾਂ ਖੁੱਲ ਚੁੱਕੀ ਹੈ। ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਚਰਚਾ ਪੰਜਾਬ ਦੇ ਅੰਦਰ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਸੀ। ਯਾਨੀ ਜਿਸ ਦਿਨ ਦਾ Bikram Singh Majithia ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਗ੍ਰਿਫਤਾਰ ਕਰਵਾ ਲਿਆ ਸੀ, ਉਸੇ ਦਿਨ ਤੋਂ ਪੰਜਾਬ ਦੇ ਅੰਦਰ ਇੱਕ ਨਿਊਜ਼ ਚੈਨਲ ਨੇ ਸਰਵੇ ਕੀਤਾ ਪੰਜਾਬ ਦੇ ਲੋਕਾਂ ਦਾ। ਤਾਂ ਪੰਜਾਬ ਦੇ ਲੋਕਾਂ ਨੇ ਕੀ ਕਿਹਾ ਸੀ? ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਜਾਂ ਤਾਂ ਕਾਲੇ ਪਾਣੀ ਦੀ ਜੇਲ੍ਹ ਹੋਣੀ ਚਾਹੀਦੀ ਹੈ, ਜਾਂ ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੇ ਵਿੱਚ ਬਹੁਤੇ ਪੰਜਾਬ ਦੇ ਮੁੰਡੇ ਬੰਦ ਨੇ, ਕਹਿੰਦੇ ਜੀ ਉੱਥੇ ਭੇਜਣਾ ਚਾਹੀਦਾ। ਉਹ ਮਸਲਾ ਕੀ ਹੈ ਭੇਜਣ ਦਾ ਔਰ ਕਿਉਂ ਇਹ ਮਾਮਲਾ ਬਣਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲੀ ਖਬਰ, ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਮੁੱਖ ਮੰਤਰੀ ਕੀ ਕਹਿ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਜੋਰਾਂ ਸ਼ੋਰਾਂ ਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਸੀ। ਤਾਂ ਜਿਹੜੇ ਹੜ੍ਹ ਪੀੜਤ ਲੋਕ ਸੀ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਜਾਂਦੇ ਨੇ ਤੇ ਸਿੱਧੇ ਤੌਰ ਤੇ ਕਹੀਏ ਤੇ ਕਹਿੰਦੇ ਜੀ ਪਹਿਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ, ਕਹਿੰਦੇ ਪੈਸਾ ਬਹੁਤ ਵੰਡ ਦਿੱਤਾ, ਡੀਜ਼ਲ ਬਹੁਤ ਵੰਡ ਦਿੱਤਾ। ਅਕਸਰ ਮੈਂ ਤੁਹਾਡੇ ਨਾਲ ਕਈ ਵਾਰ ਤਾਂ ਇਹੋ ਜਿਹੀਆਂ ਗੱਲਾਂ ਪਹਿਲਾਂ ਸਾਂਝੀਆਂ ਕਰ ਵੀ ਚੁੱਕਿਆ, ਪਰ ਜਿਹੜੀ ਅੱਜ ਦੀ ਖਬਰ ਹੈ ਇਹ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਪੰਜਾਬ ਦੇ ਵਿੱਚ ਲੋਕਾਂ ਦੇ ਸਾਹਮਣੇ ਅਸਲੀਅਤ ਕੱਢ ਕੇ ਲਿਆਇਆ ਤੇ ਸੁਖਬੀਰ ਸਿੰਘ ਬਾਦਲ ਦੀ ਪੂਰੀ ਦੀ ਪੂਰੀ ਪੋਲ ਖੋਲ ਕੇ ਰੱਖ ਦਿੱਤੀ ਹੈ। ਔਰ ਦੂਜੇ ਪਾਸੇ ਬਿਕਰਮ ਮਜੀਠੀਆ, ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਦੋ ਮਹੀਨਿਆਂ ਦੇ ਕਰੀਬ ਕਰੀਬ ਹੋ ਚੁੱਕਿਆ ਹੈ, ਔਰ ਸੁਖਬੀਰ ਸਿੰਘ ਬਾਦਲ ਔਰ ਹਰਸਿਮਰਤ ਕੌਰ ਬਾਦਲ ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਇੱਕ ਪਾਸੇ ਟਾਰਗੇਟ ਤੇ ਲੈ ਰਹੇ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਸਪੀਟਲ ਦੇ ਵਿੱਚ, ਯਾਨੀ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ। ਤਾਂ ਉਹਨਾਂ ਨੇ ਹੁਣ ਜਦੋਂ ਛੁੱਟੀ ਮਿਲਦੀ ਹੈ ਤੇ ਇੱਕ ਐਸੀ ਪੋਲ ਖੋਲੀ ਹੈ ਕਿ ਪੰਜਾਬ ਦੇ ਲੋਕ ਹੈਰਾਨ ਨੇ ਕਿ ਮੁੱਖ ਮੰਤਰੀ ਦੇ ਮੂੰਹੋਂ ਪਹਿਲੀ ਵਾਰ ਤੁਸੀਂ ਇਹ ਖਬਰ ਸੁਣੋਗੇ ਕਿ ਆਖਰ ਸੁਖਬੀਰ ਸਿੰਘ ਬਾਦਲ, ਗਿਆਨੀ ਹਰਪ੍ਰੀਤ ਸਿੰਘ, ਬਹੁਤੇ ਹੋਰ ਚਿਹਰੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਤੇ ਪੱਕੇ ਤੌਰ ਤੇ ਮੋਹਰ ਲਾ ਦਿੱਤੀ ਹੈ ਕਿ ਭਾਈ ਗੋਲਕਾਂ ਦਾ ਪੈਸਾ ਸੁਖਬੀਰ ਸਿੰਘ ਬਾਦਲ ਨੇ ਕਿਵੇਂ ਵੰਡਿਆ। ਪਹਿਲਾਂ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਕਿ ਗੋਲਕਾਂ ਦਾ ਪੈਸਾ ਕਿਵੇਂ ਪੰਜਾਬ ਦੇ ਲੋਕਾਂ ਨੂੰ ਵੰਡਿਆ ਔਰ ਉਸ ਤੋਂ ਬਾਅਦ Bikram Singh Majithia ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕਿਵੇਂ ਜਾਂਦੇ ਨੇ, ਸੁਣੋ ਜਰਾ ਧਿਆਨ ਦੇ ਨਾਲ।
Sukhbir Badal ਬਾਰੇ ਕਹੀ ਜਾਂਦੇ ਨੇ ਇਹ ਐਡੇ ਐਡੀਆਂ ਗੱਥੀਆਂ ਕਿੱਥੋਂ ਲਈ ਫਿਰਦਾ ਹੈ।
ਤੇ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਲੈ ਲਓ, ਇਹ ਤਾਂ ਇਹ ਗੁਰਬਾਣੀ ਦੇ ਪੈਸੇ ਨੇ, ਇਹ ਤਾਂ ਇਹ ਤਾਂ ਗੋਲਕ ਦੇ ਪੈਸੇ ਨੇ। ਹਾਂ ਹਾਂ, ਤੇ ਮੈਂ ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ, ਅਸੀਂ ਤਾਂ ਬਿੱਲ ਪਾਸ ਕਰੀ ਬੈਠੇ ਹਾਂ ਸ਼੍ਰੋਮਣੀ ਕਮੇਟੀ ਨੂੰ free to air and free for all, ਵੀ ਉਹ ਗਵਰਨਰ ਕੋਲੇ ਬਿੱਲ ਪਿਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀਗਾ ਕਿ ਇਹ ਟੀ ਆਰ ਪੀ ਵੇਚਦੇ ਨੇ ਇਹ। ਤੇ ਹੁਣ ਗਿਆਨੀ ਜੀ ਗਿਆਨੀ ਜੀ ਉਸ ਵੇਲੇ ਜਥੇਦਾਰ ਸੀ ਨਾ, ਉਸ ਵੇਲੇ ਕਹਿੰਦੇ ਸੀ ਨਾ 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 ਅਸੀਂ ਤਾਂ ਚੈਨਲ ਬਣਾ ਲਾਂਗੇ। ਆਪਦਾ ਚੈਨਲ ਬਣਾ ਲਿਆ, ਬਣਾ ਲਿਆ ਐਸਜੀਪੀਸੀ ਨੇ ਚੈਨਲ, ਤੇ ਉਸ ਵੇਲੇ ਜਥੇਦਾਰ ਸੀ ਉਹ। ਤੇ ਹੁਣ ਕਿਉਂਕਿ ਉਹ ਪੋਲਿਟਿਕਸ 'ਚ ਆ ਗਏ, ਹੁਣ ਉਹਨੂੰ ਪਤਾ ਲੱਗਿਆ ਵੀ ਐਂ ਬੋਲੀਦਾ ਹੁੰਦਾ। ਹੁਣ ਉਹ ਸੁਖਬੀਰ ਨੂੰ ਕਹਿੰਦੇ ਕਹੀ ਜਾਣ। ਐਸਜੀਪੀਸੀ ਨੇ ਕੱਲ ਗੁਰਦੁਆਰਿਆਂ ਦੇ ਐਡਰੈਸ ਦੇਈ ਜਾਂਦੇ ਸੀਗੇ ਧਾਮੀ ਸਾਹਿਬ, ਐਸ ਗੁਰਦੁਆਰੇ ਕੋਲ ਇੰਨੇ ਐਸ। ਫਿਰ ਵੀ ਤੁਸੀਂ ਕੀ ਤੁਸੀਂ ਆਪਦੇ ਬਜਟ ਚੋਂ ਕਿਉਂ ਨਹੀਂ ਦੇ ਰਹੇ? ਉਹ ਤਾਂ ਸੰਗਤ ਦਾ ਪੈਸਾ, ਸੰਗਤ ਆਪ ਵੀ ਦੇ ਕੇ ਆਉਂਦੀ ਹੈ ਮੱਥਾ, ਠੀਕ ਹੈ ਨਾ? ਸੋ ਮੈਂ ਅੱਛਾ ਫਿਰ ਹੁਣ ਕਹਿ ਰਿਹਾ ਉਹ Sukhbir Badal ਕਹਿ ਰਿਹਾ ਮੈਂ ਇੱਕ ਲੱਖ ਏਕੜ ਦਾ ਬੀਜ ਦੇਊਂਗਾ। ਕਿੱਥੋਂ ਦੇਊਗਾ ਜੀ? ਨਕਲੀ ਨੁਕਲੀ ਫੜਾ ਦੇਣਾ ਬੀਜ ਇਹਨਾਂ ਨੇ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਿ ਭਾਈ ਗੋਲਕਾਂ ਦਾ ਪੈਸਾ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੇ ਵਿੱਚ ਵੰਡ ਚੁੱਕੇ ਨੇ। ਤੇ ਸੁਖਬੀਰ ਸਿੰਘ ਬਾਦਲ ਦੀ ਹਵਾ ਕਿਹਨੇ ਬਣਾਈ ਸੀ? ਇਹ ਇੱਕ ਬਹੁਤ ਵੱਡਾ ਪਹਿਲੂ ਤੁਹਾਡੇ ਸਾਹਮਣੇ ਮੈਂ ਪਹਿਲੀ ਵਾਰ ਧਰਨ ਜਾ ਰਿਹਾ। ਕਈ ਸਾਰੇ ਚੈਨਲ ਨੇ ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਇਹ ਕਹਿ ਸਕਦੇ ਜਿਵੇਂ ਮੋਟੀ ਬੋਟੀ ਪਾਈ ਸੀ, ਇਸ ਕਰਕੇ ਪੰਜਾਬ ਦੇ ਵਿੱਚ ਸੁੱਕੀ ਹਵਾ ਬਣਾ ਕੇ ਅਕਾਲੀ ਦਲ ਨੂੰ ਵਿਕਸਿਤ ਕਰਨਾ ਚਾਹੁੰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਅਕਾਲੀ ਦਲ ਨੇ ਪੱਚੀ ਸਾਲਾਂ ਤੱਕ ਰਾਜ ਕੀਤਾ, ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਯਾਨੀ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਔਰ ਪੰਜਾਬ ਦਾ ਸਾਰਾ ਉਹ ਪੈਸਾ ਆਪਣੇ ਘਰ ਦੇ ਵਿੱਚ ਦੱਬੀ ਬੈਠੇ ਖਜ਼ਾਨੇ ਨੂੰ। ਤੇ ਪੰਜਾਬ ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇ ਤਾਂ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਬੜਾ ਦਾਨ ਕਰ ਰਹੇ ਨੇ, ਪਰ ਉਹ ਐਸਜੀਪੀਸੀ ਦਾ ਪੈਸਾ ਸੀ, ਯਾਨੀ ਅਕਾਲ ਤਖਤ ਸਾਹਿਬ ਦੀਆਂ ਜਿੰਨੀਆਂ ਵੀ ਗੋਲਕਾਂ ਨੇ, ਬਹੁਤ ਸਾਰੀਆਂ ਗੋਲਕਾਂ ਨੇ, ਉਹ ਸਾਰਾ ਪੈਸਾ ਪੰਜਾਬ ਦੇ ਹੀ ਲੋਕਾਂ ਦਾ, ਪੰਜਾਬ ਦੇ ਲੋਕਾਂ ਨੂੰ ਮੋੜਵੇਂ ਰੂਪ ਦੇ ਵਿੱਚ ਯਾਨੀ ਆਪਣਾ ਨਾਮ ਬਣਾ ਕੇ ਸੁਖਬੀਰ ਸਿੰਘ ਬਾਦਲ ਬੁੱਧੂ ਬਣਾਉਣ ਦਾ ਕੰਮ ਕਰ ਗਏ ਨੇ। ਇਹ ਸੁਖਬੀਰ ਸਿੰਘ ਬਾਦਲ ਦੀ ਕਈ ਵੱਡੇ ਚਿਹਰੇ ਨੇ ਪੋਲ ਖੋਲ ਦਿੱਤੀ ਹੈ। ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੈ ਜਿਹੜੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਵੀ ਆਪਣੇ ਮੂੰਹ ਦੇ ਨਾਲ ਇਹ ਗੱਲ ਕਹੀ ਹੈ, ਕਹਿੰਦੇ Sukhbir Badal ਤੋਂ ਜੇਕਰ ਪੈਸਾ ਦਿੰਦਾ ਤਾਂ ਲੈ ਲਓ, ਕਿਉਂਕਿ ਗੋਲਕਾਂ ਦਾ ਪੈਸਾ ਹੈ, ਉਹ ਲੋਕਾਂ ਦੇ ਮੱਥਾ ਟੇਕਿਆ ਹੋਇਆ ਪੈਸਾ ਹੈ। ਔਰ ਦੂਜੇ ਪਾਸੇ ਆ ਜਾਓ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਜਦੋਂ ਕਿ ਦਾਖਲ ਸੀ, ਉਹ ਬੜਾ ਟਾਰਗੇਟ ਤੇ ਲੈਂਦੇ ਸੁਖਬੀਰ ਸਿੰਘ ਬਾਦਲ, ਪੰਜਾਬ ਦਾ ਮੁੱਖ ਮੰਤਰੀ ਨਲਾਇਕ ਹੈ, ਪੰਜਾਬ ਦੀ ਸਰਕਾਰ ਮਾੜੀ ਹੈ। ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਛੁੱਟੀ ਲੈ ਕੇ ਫੋਰਟਿਸ ਹਸਪਤਾਲ ਦੇ ਵਿੱਚੋਂ ਬਾਹਰ ਆਉਂਦੇ ਨੇ ਤਾਂ ਉਸੇ ਵਕਤ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ ਸਾਧਿਆ ਜਾਂਦਾ। ਕਿਉਂ? ਕਿਉਂਕਿ ਪੰਜਾਬ ਦੇ ਲੋਕਾਂ ਨੂੰ ਅਕਸਰ ਉਹਨਾਂ ਨੇ ਇੱਕ ਹੋਰ ਐਂਗਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਦਾ ਕੰਮ ਕੀਤਾ ਸੀ। ਇਹ ਤਾਂ ਰਹੀ ਸੁਖਬੀਰ ਸਿੰਘ ਬਾਦਲ ਦੀ ਗੱਲ। ਔਰ ਦੂਜੇ ਪਾਸੇ ਆ ਜਾਓ ਵੀ Bikram Singh Majithia, ਜਿਨ੍ਹਾਂ ਨੂੰ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਲੋਕ ਕੋਸ ਰਹੇ ਨੇ, ਪੰਜਾਬ ਦੀਆਂ ਮਾਵਾਂ ਕਹਿ ਰਹੀਆਂ ਨੇ, ਪੰਜਾਬ ਦੀਆਂ ਭੈਣਾਂ ਕਹਿ ਰਹੀਆਂ ਨੇ, ਕਿਉਂਕਿ ਉਹ ਗੱਲ ਤੁਹਾਡੇ ਯਾਦ ਹੋਣੀ ਹੈ ਜਿਸ ਦਿਨ ਸੁਖਬੀਰ ਸਿੰਘ ਬਾਦਲ ਦੀ ਘਰਵਾਲੀ ਯਾਨੀ ਹਰਸਿਮਰਤ ਕੌਰ ਬਾਦਲ ਆਪਣੇ ਭਰਾ Bikram Singh Majithia ਦੇ ਰੱਖੜੀ ਬੰਨ੍ਹਣ ਜਾਂਦੀ ਹੈ, ਜੇਲ੍ਹ ਦੇ ਵਿੱਚ, ਨਾਭਾ ਦੀ ਜੇਲ੍ਹ ਦੇ ਵਿੱਚ ਉਹਨੂੰ ਰੋਕਿਆ ਜਾਂਦਾ, ਫਿਰ ਉਸ ਤੋਂ ਬਾਅਦ ਉਹਨੂੰ ਇਜਾਜ਼ਤ ਵੀ ਦਿੱਤੀ ਜਾਂਦੀ ਹੈ ਕੋਰਟ ਦੇ ਦੁਆਰਾ ਕਿ ਭਾਈ ਜਿੰਨਾ ਪ੍ਰਾਵਧਾਨ ਆ ਸਾਰਿਆਂ ਲਈ ਇੱਕੋ ਜਿਹਾ, ਤਾਂ ਉਹਨੂੰ ਪ੍ਰਾਵਧਾਨ ਦੇ ਅਨੁਸਾਰ ਰੱਖੜੀ ਬਣਵਾਈ ਗਈ। ਕਿ Bikram Singh Majithia ਨੂੰ ਉਹ ਦਿਨ ਦੇ ਵਿੱਚ ਜਾਂ ਉਹਦੀ ਭੈਣ ਨੂੰ ਯਾਦ ਨਹੀਂ ਜਦੋਂ ਕਹਿੰਦੀ ਸੀ ਮੈਨੂੰ ਰੱਖੜੀ ਬੰਨ੍ਹਣ ਤੋਂ ਰੋਕਿਆ ਜਾਂਦਾ, ਕਿ ਹੋਰ ਵੀ ਭੈਣਾਂ ਨੇ, ਮਾਵਾਂ ਨੇ ਜਿਨ੍ਹਾਂ ਦੇ ਪੁੱਤ ਤੇ ਜਿਨ੍ਹਾਂ ਦੇ ਭਰਾ ਇਹਨਾਂ ਲੋਕਾਂ ਨੇ ਮਾਰੇ ਆ ਚਿੱਟੇ ਦੇ ਨਾਲ। ਤੇ ਅੱਜ ਉਸੇ Bikram Singh Majithia ਨੂੰ ਪੰਜਾਬ ਦੇ ਲੋਕਾਂ ਦੀ ਆਵਾਜ਼ ਸੀ, ਕਹਿੰਦੇ ਜੀ ਇਹਨੂੰ ਡਿਬਰੂਗੜ ਦੇ ਵਿੱਚ ਸ਼ਿਫਟ ਕਰੋ, ਕਿਉਂਕਿ ਪੰਜਾਬ ਦੇ ਅੰਦਰ ਕਈ ਸਾਰੇ ਇਹਨਾਂ ਦੇ ਲੀਡਰ, ਇਹਨਾਂ ਦੇ ਵਰਕਰ, ਇਹਨਾਂ ਦੇ ਘਰ ਵਾਲੇ, ਇਹਨਾਂ ਦੇ ਮੈਂਬਰ, ਯਾਨੀ Sukhbir Badal ਹੋਵੇ ਚਾਹੇ ਹੋਵੇ ਹਰਸਿਮਰਤ ਕੌਰ ਬਾਦਲ, ਉਹ ਬਾਰ-ਬਾਰ ਕਹਿੰਦੇ ਨੇ, ਅਰਸ਼ਦੀਪ ਕਲੇਰ ਇਹਨਾਂ ਦਾ ਵਕੀਲ ਹੈ, ਉਹ ਵੀ ਕਹਿੰਦਾ ਕਹਿੰਦਾ ਜੀ ਸਾਨੂੰ ਤਾਂ ਪੰਜਾਬ ਦੀ ਸਰਕਾਰ ਤੇ ਪੰਜਾਬ ਦਾ ਪ੍ਰਸ਼ਾਸਨ ਤੇ ਜਿਹੜੀਆਂ ਸਾਡੀਆਂ ਮੁੱਖ ਅਦਾਲਤਾਂ ਨੇ, ਮਾਨਯੋਗ ਹਾਈ ਕੋਰਟ ਤੇ ਵੀ ਸਵਾਲ ਚੱਕ ਦਿੰਦੇ ਨੇ, ਕਹਿੰਦੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਮੰਗ ਧਰੀ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਕਿ ਭਾਈ ਇਹਨੂੰ ਡਿਬਰੂਗੜ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿਓ ਤਾਂ ਕਿ ਹਰ ਰੋਜ਼ ਦਾ ਝੰਜਟ ਖਤਮ ਹੋ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਪਹਿਲਾਂ ਹੀ ਬੰਦ ਨੇ ਆਲਰੇਡੀ, ਸਾਰੇ ਪੰਜਾਬ ਨੂੰ ਪਤਾ, ਪਰ ਜਿਹੜੇ ਐਡੇ ਐਡੇ ਕੈਦੀ ਬੰਦ ਨੇ ਉਹਨਾਂ ਨੂੰ ਹਰ ਰੋਜ਼ ਕੌਣ ਮਿਲਦਾ? ਸਵਾਲ ਇਹ ਵੀ ਇੱਕ ਬਹੁਤ ਵੱਡਾ ਹੈ। ਔਰ ਦੂਜੇ ਪਾਸੇ ਕਹਿੰਦੇ ਜੀ ਸਾਡਾ Bikram Singh Majithia ਜਿਹੜਾ ਚਿੱਟੇ ਦੀ ਤਸਕਰੀ ਬਹੁਤ ਵੱਡੇ ਪੱਧਰ ਦੇ ਉੱਤੇ ਕਰ ਚੁੱਕਿਆ ਪੰਜਾਬ ਦੇ ਵਿੱਚ, ਕਿਉਂਕਿ ਭੋਲਾ ਜਿਹੜਾ ਫੜਿਆ ਸੀ ਬਾਦਲਾਂ ਨੇ, ਉਸੇ ਭੋਲੇ ਨੇ ਕਿਹਾ ਸੀ, ਕਹਿੰਦਾ ਅੱਗੇ ਸਰਕਾਰੀ ਗੱਡੀਆਂ ਹੁੰਦੀਆਂ ਸੀ ਤੇ ਪਿੱਛੇ ਸਾਡੇ ਭਰੇ ਭੁੱਕੀ ਦੇ ਟਰੱਕ ਹੁੰਦੇ ਸੀ, ਤੇ Bikram Singh Majithia ਉਸ ਵਕਤ ਮੰਤਰੀ ਹੁੰਦਾ ਸੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ। ਤਾਂ ਜਿਹੜੀ ਇਹ ਖਬਰ ਹੈ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਇਹ ਰੌਲਾ ਪੈ ਰਿਹਾ ਕਿ ਬਿਕਰਮ ਸਿੰਘ ਮਜੀਠੀਏ ਨੂੰ ਡਿਬਰੂਗੜ ਦੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ। ਤਾਂ ਹੁਣ ਪੰਜਾਬ ਦੀ ਸਰਕਾਰ, ਪੰਜਾਬ ਦਾ ਵਿਜੀਲੈਂਸ ਬਿਊਰੋ, ਪੰਜਾਬ ਦੇ ਲੋਕ ਸਿਰਫ ਇੱਕ ਗੱਲ ਤੇ ਨੇ ਕਿ ਡਿਬਰੂਗੜ ਦੇ ਵਿੱਚ ਉਹਨੂੰ ਸ਼ਿਫਟ ਕੀਤਾ ਜਾ ਸਕਦਾ। ਇਹ ਪੰਜਾਬ ਦੀ ਸਰਕਾਰ ਵੱਲੋਂ ਕਿਸੇ ਵੇਲੇ ਵੀ ਸੁਨੇਹਾ ਆ ਸਕਦਾ, ਕਿਉਂਕਿ ਭਗਵੰਤ ਸਿੰਘ ਮਾਨ ਨੂੰ ਬਹੁਤ ਜ਼ਿਆਦਾ ਟਾਰਗੇਟ ਤੇ ਅਕਾਲੀ ਦਲ ਗਲਤ ਲੈ ਰਹੇ, ਨਜਾਇਜ਼ ਕਹਿ ਰਹੇ, ਕਿਉਂਕਿ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਹੜ੍ਹਾਂ ਦੇ ਵਿੱਚ ਵੀ ਕੰਮ ਕਰ ਚੁੱਕੀ ਹੈ, ਬਹੁਤ ਸਾਰੇ ਸਾਥੀ ਜਾਣਦੇ ਨੇ ਆਲਰੇਡੀ, ਪੰਜਾਬ ਦੇ ਅੰਦਰ ਸਾਰੇ ਹੀ ਪੰਜਾਬੀਆਂ ਨੂੰ ਪਤਾ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੀਐਮ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਪੋਲ ਖੋਲ੍ਹੇ, ਜਿਹੜੀ ਮੁੱਕ ਪਿੱਛੇ ਦੀ ਕਹਾਣੀ ਸੀ ਉਸ ਦੇ ਬਾਰੇ ਦੱਸਿਆ ਕਿ ਜਿਹੜੇ ਪੈਸੇ ਵੰਡੇ ਜਾ ਰਹੇ ਆ, ਜਿਹੜੇ ਲੋਕਾਂ ਨੂੰ ਡੀਜ਼ਲ ਦਿੱਤਾ ਜਾਣ ਡਿਆ ਹੈਗਾ ਵੈ, ਅਸਲ ਦੇ ਵਿੱਚ ਉਹ ਗੁਰੂ ਘਰਾਂ ਦੇ ਗੁੱਲਕਾਂ ਦਾ ਪੈਸਾ ਹੈ। ਅਕਾਲ ਤਖਤ ਦੇ ਜਥੇਦਾਰ ਹਰਪ੍ਰੀਤ ਸਿੰਘ ਗਿਆਨੀ ਨੇ ਵੀ ਹੁਣ ਤੇ ਇਸ ਚੀਜ਼ ਦੇ ਬਾਰੇ ਜਿਹੜਾ ਵਾ ਉਹ ਕਹਿ ਤਾ ਹੈ ਕਿ ਉਹ ਗੁਰੂ ਘਰਾਂ ਦਾ ਪੈਸਾ ਹੈ, ਲੈ ਲਵੋ ਆਪਣੇ ਕੋਲੋਂ ਤੇ ਇੱਕ ਚਵਾਨੀ ਵੀ ਨਹੀਂ ਦੇਣ ਦੇ। ਦੂਸਰੇ ਜਿਹੜੇ ਐਲਾਨਾਤ ਕਰਨ ਦੇ ਆ ਜਾ ਜਾ ਕੇ ਲੋਕਾਂ ਦੇ ਕੋਲ ਕਿ ਤੁਹਾਨੂੰ ਇੱਕ ਲੱਖ ਏਕੜ ਜ਼ਮੀਨ ਦੇ ਉੱਤੇ ਬੀਜਣ ਵਾਸਤੇ ਬੀਜ ਦਿੱਤਾ ਜਾਏਗਾ, ਉਹ ਜਾਲੀ ਬੀਜ ਹੈ, ਜਾਲੀ ਦਵਾਵਾਂ ਵੈ। ਪਹਿਲੇ ਹੀ ਇਹ ਇਹਦੇ ਇਸ ਤਰ੍ਹਾਂ ਦੇ ਇਹਨਾਂ ਦੇ ਕਈ ਮਾਮਲਾਤ ਜਿਹੜੇ ਆ ਉਹ ਜ਼ੇਰੇ ਬਹਿਸ ਹੈਗੇ ਆ, ਅਦਾਲਤਾਂ ਦੇ ਵਿੱਚ ਕੇਸ ਲੱਗੇ ਹੈਗੇ ਆ। ਹੁਣ ਵੀ ਸਿਰਫ ਲੋਕਾਂ ਨੂੰ ਲੁੱਟਿਆ ਜਾ ਰਿਹਾ, ਝੂਠਾ ਝਾਂਸਾ ਦਿੱਤਾ ਜਾ ਰਿਹਾ ਹੈਗਾ ਵੈ। ਇਹ ਪੈਸਾ ਜਿਹੜਾ ਵੰਡਿਆ ਜਾ ਰਿਹਾ, ਲੋਕਾਂ ਨੂੰ ਦੇ ਵਿੱਚ ਆਪਣੀ ਛਵੀ ਬਿਹਤਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਗੁਰੂ ਘਰਾਂ ਦਾ ਪੈਸਾ ਹੈਗਾ ਵਾ, ਇਹਨਾਂ ਦਾ ਆਪਣਾ ਪੈਸਾ ਨਹੀਂ ਹੈਗਾ। ਇਹ ਕਹਿਣਾ ਸੀਗਾ ਸੀਐਮ ਭਗਵੰਤ ਮਾਨ ਦਾ ਸੁਖਬੀਰ ਸਿੰਘ ਬਾਦਲ ਦੇ ਬਾਰੇ। ਬਾਕੀ ਵੀਰੋ, ਤੁਸੀਂ ਕੀ ਕਹਿੰਦੇ ਜੇ, ਤੁਹਾਡੀ ਕੀ ਰਾਏ ਹੈਗੀ ਹੈ ਕਿ ਆਇਆ ਜੋ ਕੁਛ ਸੀਐਮ ਭਗਵੰਤ ਮਾਨ ਨੇ ਕਿਹਾ ਸੁਖਬੀਰ ਸਿੰਘ ਬਾਦਲ ਦੇ ਬਾਰੇ, ਉਹਨਾਂ ਪੈਸਿਆਂ ਦੇ ਬਾਰੇ, ਕਿਉਂਕਿ ਉਹਦਾ ਇਕਰਾਰ ਅਕਾਲ ਤਖਤ ਜਥੇਦਾਰ ਹਰਪ੍ਰੀਤ ਸਿੰਘ ਗਿਆਨੀ ਨੇ ਵੀ ਕਰ ਲਿਆ ਹੈਗਾ ਵਾ, ਉਹਨਾਂ ਨੇ ਵੀ ਇਸ ਚੀਜ਼ ਦੇ ਬਾਰੇ ਕਿਹਾ ਹੈਗਾ ਵਾ। ਹੁਣ ਤੁਸੀਂ ਕਮੈਂਟਸ ਵਿੱਚ ਲਾਜ਼ਮੀ ਦੱਸਿਓ ਕਿ ਇੱਕ ਗੱਲ ਕਿਸ ਹੱਦ ਤੱਕ ਠੀਕ ਹੈ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।